ਹਿਮਾਚਲ ਦੇ ਵਿੱਚ 30 ਸਾਲਾ ਨੌਜਵਾਨ ਦੇ ਜਿਹੜਾ ਉੱਥੇ ਮਰਡਰ ਕਰ ਦਿੱਤਾ ਗਿਆ ਹੈ।
ਉਹ ਮੁੰਡਾ ਸ਼ਰਾਬ ਨੂੰ ਹੱਥ ਵੀ ਨਹੀਂ ਲਾਦਾ ਹੈਗਾ। ਤੇ ਮੇਰੀ ਗੱਲ ਆ ਵੀ ਸਾਰੇ ਜਣੇ ਤੁਸੀਂ ਆਪ ਨੋਟਿਸ ਕਰੋ ਇਸ ਗੱਲ ਨੂੰ ਵੀ ਸਵੇਰੇ 10 ਵਜੇ ਕਿਹੜਾ ਬੰਦਾ ਸ਼ਰਾਬ ਪੀਣ ਨੂੰ ਕਹਿੰਦਾ ਹੁੰਦਾ। ਇੱਕ ਖਾਣੇ ਨੂੰ ਲੈ ਕੇ ਮਾੜੀ ਜੀ ਤੂੰ ਤੂੰ ਮੈਂ ਮੈਂ ਹੋ ਤੋਂ ਲੈ ਕੇ ਤੇ ਉਹਨਾਂ ਨੇ ਇਹ ਕਾਂਡ ਕੀਤਾ ਜੀ ਉਹਦੇ ਨਾਲ। ਫੋਨ ਤੇ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਈ ਆ, ਉਹ ਕਹਿੰਦੇ ਘੱਟੋ ਘੱਟ 20-25 ਜਣੇ ਸੀ ਜਿਨ੍ਹਾਂ ਨੇ ਸਾਨੂੰ ਰਲ ਕੇ ਇਹਨਾਂ ਸਾਰਿਆਂ ਨੇ ਕੁੱਟਿਆ। ਤੇ ਚਾਰੇ ਜਣੇ ਗਏ ਆ ਜੀ ਸ਼ਾਮ ਨੂੰ ਇੱਥੋਂ, ਤੇ ਸਵੇਰ ਨੂੰ ਇਹ ਘਟਨਾ 10, 10:30, 11 ਵਜੇ ਵਾਪਰ ਜਾਂਦੀ ਆ।
ਹਿਮਾਚਲ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਜਿੱਥੇ ਇੱਕ 32 ਸਾਲਾ ਨੌਜਵਾਨ ਦੇ ਜਿਹੜਾ ਉੱਥੇ ਮਰਡਰ ਕਰ ਦਿੱਤਾ ਗਿਆ ਹੈ। ਇਸ ਵਕਤ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਦਾ ਉਹ ਰਹਿਣ ਵਾਲਾ ਸੀ। Phagwara ਦਾ ਦੱਸਿਆ ਜਾ ਰਿਹਾ, ਟਿੱਬੀ ਮੁਹੱਲੇ ਦਾ ਜਿਹੜਾ ਨੌਜਵਾਨ ਰਹਿਣ ਵਾਲਾ ਸੀਗਾ। ਪਰਿਵਾਰਕ ਮੈਂਬਰ ਨਾਲ ਹੈ, ਗੱਲਬਾਤ ਵੀ ਕਰ ਲੈਂਦੇ ਹਾਂ ਕੀ ਕੁਛ ਮਾਮਲਾ ਸਾਹਮਣੇ ਆ ਰਿਹਾ ਹੈ। ਸਰਦਾਰ ਜੀ, ਇੱਕ ਬੜੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਨੌਜਵਾਨ ਕਹਿੰਦੇ ਘੁੰਮਣ ਗਿਆ ਸੀਗਾ, ਪਰਿਵਾਰਕ ਮੈਂਬਰਾਂ ਦੇ ਨਾਲ ਗਿਆ ਸੀਗਾ।
ਜੀ।
ਦੱਸਿਆ ਜਾ ਰਿਹਾ ਕਿ ਉੱਥੇ ਉਹਦੀ ਮਰਡਰ ਕਰ ਦਿੱਤਾ ਗਿਆ। ਤੁਹਾਨੂੰ ਕਦੋਂ ਪਤਾ ਲੱਗਾ ਤੇ ਕੌਣ-ਕੌਣ ਉਹਦੇ ਨਾਲ ਗਿਆ ਸੀ, ਕੀ ਨਾਮ ਹੈ ਮੁੰਡੇ ਦਾ?
ਮੁੰਡੇ ਦਾ ਨਾਂ ਜੀ ਨਵਦੀਪ ਸਿੰਘ ਆ, ਨਾਲ ਉਹਦਾ ਛੋਟਾ ਬ੍ਰਦਰ ਆ, ਨਾਲ ਉਹਦਾ ਜੀਜਾ ਜੀ ਆ ਤੇ ਨਾਲ ਉਹਦਾ ਇੱਕ ਦੋਸਤ ਆ ਜੀ। ਤੇ ਚਾਰੇ ਜਣੇ ਗਏ ਆ ਜੀ ਸ਼ਾਮ ਨੂੰ ਇੱਥੋਂ, ਤੇ ਸਵੇਰ ਨੂੰ ਇਹ ਘਟਨਾ 10, 10:30, 11 ਵਜੇ ਵਾਪਰ ਜਾਂਦੀ ਆ, ਜਿਹਦੇ ਲੈ ਕੇ ਸਾਨੂੰ ਸ਼ਾਮ ਨੂੰ ਪਤਾ ਲੱਗਾ ਜੀ। ਤੇ ਸ਼ਾਮ ਨੂੰ ਪਤਾ ਲੱਗਾ ਤੇ ਸਾਡੇ ਇੱਥੋਂ ਮੈਂਬਰ ਗਏ ਆ ਤੇ ਉਹ ਹੁਣ ਅੱਜ ਸ਼ਾਮ ਨੂੰ ਆਉਣਗੇ, ਫੇਰ ਸਾਰੀ ਗੱਲ ਦਾ ਖੁਲਾਸਾ ਹੋਊਗਾ ਜੀ ਕਿੱਦਾਂ ਹੋਈ ਆ ਸਾਰੀ ਘਟਨਾ ਇਹ।
ਸਰਦਾਰ ਜੀ, ਹਿਮਾਚਲ ਦੇ ਵਿੱਚ ਅਕਸਰ ਅਸੀਂ ਦੇਖਦੇ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਿੱਛੇ ਵੀ ਘਟਨਾਵਾਂ ਹੋਈਆਂ, ਪਰ ਹੁਣ ਤਾਂ ਇੱਕ ਮਰਡਰ ਹੀ ਕਰ ਦਿੱਤਾ ਗਿਆ। ਦੱਸਦੇ ਆ ਕਿ ਉਹ ਜਿਹੜੀ ਸਟੋਰੀ ਦੱਸਦੇ ਪਏ ਕਿ ਕੋਈ ਸ਼ਰਾਬ ਪੀਣ ਨੂੰ ਲੈ ਕੇ ਜਿਹੜਾ ਇਹ ਮਾਮਲਾ ਹੋਇਆ। ਕੀ ਜਿਵੇਂ ਤੁਸੀਂ ਦੱਸਦੇ ਪਏ ਆ ਕਿ ਮੁੰਡਾ ਤਾਂ ਸ਼ਰਾਬ ਦੇ ਨੇੜੇ ਵੀ ਨਹੀਂ ਜਾਂਦਾ ਸੀ, ਕੀ ਉਹ ਮਾਮਲਾ ਲੱਗਦਾ ਤੁਹਾਨੂੰ ਕਿ ਸ਼ਰਾਬ ਨੂੰ ਲੈ ਕੇ ਇਹ ਸਾਰਾ ਮਾਮਲਾ ਹੋਇਆ ਹੋਊਗਾ?
ਬਿਲਕੁਲ ਜੀ, ਇਹ ਸਰਾਸਰ ਗਲਤ ਗੱਲ ਹੈ, ਹਿਮਾਚਲ ਸਰਕਾਰ ਦੀ ਗਲਤ ਗੱਲ ਆ, ਉੱਥੇ ਦੀ ਮੀਡੀਆ ਦੀ ਗਲਤ ਗੱਲ ਆ ਇਹ।
ਹੂੰ
ਉਹ ਮੁੰਡਾ ਸ਼ਰਾਬ ਨੂੰ ਹੱਥ ਵੀ ਨਹੀਂ ਲਾਦਾ ਹੈਗਾ। ਤੇ ਮੇਰੀ ਗੱਲ ਆ ਵੀ ਸਾਰੇ ਜਣੇ ਤੁਸੀਂ ਆਪ ਨੋਟਿਸ ਕਰੋ ਇਸ ਗੱਲ ਨੂੰ ਵੀ ਸਵੇਰੇ 10 ਵਜੇ ਕਿਹੜਾ ਬੰਦਾ ਸ਼ਰਾਬ ਪੀਣ ਨੂੰ ਕਹਿੰਦਾ ਹੁੰਦਾ, ਜਦ ਕਿ ਉਹ ਬੰਦਾ ਸ਼ਰਾਬ ਨੂੰ ਹੱਥ ਵੀ ਨਹੀਂ, ਜਿਹਦਾ ਮਰਡਰ ਹੋਇਆ ਇਹਨਾਂ ਨੇ ਕੀਤਾ, ਉਹ ਸ਼ਰਾਬ ਨੂੰ ਹੱਥ ਵੀ ਨਹੀਂ ਲਾਉਂਦਾ ਹੁੰਦਾ ਸੀ।
ਹੂੰ ਹੂੰ
ਇੱਕ ਖਾਣੇ ਨੂੰ ਲੈ ਕੇ ਮਾੜੀ ਜੀ ਤੂੰ ਤੂੰ ਮੈਂ ਮੈਂ ਹੋ ਤੋਂ ਲੈ ਕੇ ਤੇ ਉਹਨਾਂ ਨੇ ਇਹ ਕਾਂਡ ਕੀਤਾ ਜੀ ਉਹਦੇ ਨਾਲ।
ਹੂੰ ਦੱਸਦੇ ਪਏ ਆ ਕਿ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀਗਾ। 2 ਤਰੀਕ ਨੂੰ ਕਹਿੰਦੇ ਬੇਟੇ ਦਾ ਜਨਮ ਦਿਨ ਮਨਾਇਆ ਕਿ 1 ਸਾਲ ਦਾ ਜਿਹੜਾ ਬੇਟਾ ਸੀਗਾ, ਖੁਸ਼ੀਆਂ ਦਾ ਮਾਹੌਲ ਸੀਗਾ।
ਬੇਟੇ ਦਾ, ਹਾਂਜੀ
ਭੈਣ ਵੀ ਕਹਿੰਦੇ ਆ ਕੈਨੇਡਾ ਤੋਂ ਆਈ ਹੋਈ ਸੀ, ਜੀਜਾ ਜੀ ਨਾਲ ਸੀ ਤੇ ਹੁਣ ਨਾਲ ਵੀ ਗਏ ਹੋਏ ਸੀਗੇ।
ਬਿਲਕੁਲ ਜੀ, ਹਜੇ 2 ਤਰੀਕ ਨੂੰ ਕਿੰਨੇ ਦਿਨ ਹੋਏ ਆ ਜੀ? ਹਜੇ ਸਿਰਫ 18-19 ਦਿਨ ਹੋਏ ਆ ਇਸ ਘਟਨਾ ਨੂੰ।
ਹੂੰ ਹੂੰ
ਇਹ ਇੰਨੀ ਖੁਸ਼ੀ ਦਾ ਮਾਹੌਲ ਆ ਵੀ ਚਲੋ ਬਾਹਰੋਂ ਆਏ ਆ, ਅਸੀਂ ਲੈ ਕੇ ਜਾਣਾ ਘੁੰਮਣ ਲਈ ਲੈ ਕੇ ਜਾਣਾ। ਮੈਂ ਤਾਂ ਕਹਿੰਦਾ ਵੀ ਇੱਦਾਂ ਦੇ ਹਾਲਾਤ 'ਚ ਕਦੀ ਘੁੰਮਣ ਨਾ ਜਾਵੇ ਫਿਰ ਕਿਤੇ ਵੀ।
ਹੂੰ ਹੂੰ
ਜੋ ਇਹਨਾਂ ਨੇ ਉੱਥੇ ਦੀ ਹਿਮਾਚਲ ਬੰਦਿਆਂ ਨੇ ਕੀਤਾ, ਹਿਮਾਚਲੀਆਂ ਨੇ। ਬਹੁਤ ਮਾੜੀ ਘਟਨਾ ਇਹ ਉਹਨਾਂ ਦੀ।
ਅੱਛਾ, ਇੱਕ ਲੇਡੀਜ਼ ਦਾ ਬਿਆਨ ਅਸੀਂ ਵੀ ਸੁਣਦੇ, ਮੈਂ ਤੁਸੀਂ ਵੀ ਸ਼ਾਇਦ ਸੁਣਿਆ ਹੋਊਗਾ, ਉਹ ਕਹਿੰਦੇ ਪਏ ਕਿ ਮੈਂ ਛੁਡਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਇਹਨਾਂ ਨੂੰ, ਦਰਜਨ ਤੋਂ ਵੱਧ ਜਿਹੜੇ ਆ ਉੱਥੇ ਟੈਕਸੀਆਂ ਵਾਲੇ ਵੀ ਵਿੱਚ ਪੈ ਗਏ, ਮਤਲਬ ਉਹਨਾਂ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਹਿੰਦੇ ਉਹ ਵੀ ਕੁੱਟਮਾਰ ਕਰਨ ਲੱਗ ਪਏ ਉਹਨਾਂ ਨਾਲ।
ਬਿਲਕੁਲ ਸਹੀ ਗੱਲ ਹੈ ਜੀ, ਇਹ ਸਾਰੇ ਇਕੱਠੇ ਹੋ ਕੇ ਪਏ ਆ। ਜਿਹੜੀ ਮੈਨੂੰ ਫੋਨ 'ਤੇ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਈ ਆ, ਉਹ ਕਹਿੰਦੇ ਘੱਟੋ ਘੱਟ 20-25 ਜਾਣੇ ਸੀ ਜਿਨ੍ਹਾਂ ਨੇ ਸਾਨੂੰ ਰਲ ਕੇ ਇਹਨਾਂ ਸਾਰਿਆਂ ਨੇ ਕੁੱਟਿਆ ਅਤੇ ਸਾਡੇ ਇਹ ਬੰਦੇ ਦੀ ਜਾਨ ਗਈ।
ਪਰਿਵਾਰ ਦੇ ਵਿੱਚ ਉਹਦੇ ਕੌਣ ਕੌਣ ਹੈ ਹੋਰ ਜਿਹੜਾ ਨਵਜੋਤ ਦੱਸਦੇ ਪਏ ਤੁਸੀਂ, ਕੀ ਨਾਮ ਹੈ?
ਨਵਜੋਤ ਸਿੰਘ ਦੇ ਪਰਿਵਾਰ 'ਚ ਉਹਨਾਂ ਦੀ ਮਦਰ, ਫਾਦਰ ਆ, ਦਾਦਾ ਦਾਦੀ ਆ, ਉਹਨਾਂ ਦੀ ਵਾਈਫ ਆ, ਉਹਨਾਂ ਦਾ 1 ਸਾਲ ਦਾ ਬੇਟਾ ਹਜੇ, ਜਿਹੜਾ ਕਿ ਹੁਣ ਉਹਨਾਂ ਦਾ ਬਰਥਡੇ ਮਨਾ ਕੇ ਇਹ ਹਟਿਆ।
ਇਹ ਵੀ ਦੱਸਦੇ ਪਏ ਕਿ ਸਾਰਾ ਭਾਰ ਵੀ ਇਹਦੇ ਵੱਡਾ ਸੀਗਾ, ਸ਼ਾਇਦ ਇਹ ਛੋਟਾ ਬ੍ਰਦਰ ਨਾਲ ਗਿਆ ਸੀਗਾ।
ਸਾਰਾ ਦਰੋਮਦਾਰ ਜੀ, ਜਿਹੜੀ ਨਵਦੀਪ ਦੀ ਡੈਥ ਹੋਈ ਆ, ਸਾਰੇ ਘਰ ਦਾ ਦਰੋਮਦਾਰ ਇਸੀ ਸ਼ਖਸ 'ਤੇ ਸੀਗਾ ਜੀ।
ਦੱਸਦੇ ਮੈਂ ਮਿਲਨਸਾਰ ਵੀ ਬੜਾ ਮਿਲਨਸਾਰ ਸੀਗਾ, ਕਿਸੇ ਨਾਲ ਉੱਚੀ ਨੀਵੀਂ ਨਹੀਂ ਬੋਲਦਾ ਸੀ।
ਬਹੁਤ ਮਿਲਣਸਾਰ ਜੀ, ਕਿਸੇ ਨਾਲ ਨਹੀਂ ਜੀ ਕਦੀ ਕੋਈ ਨਾ ਅਸੀਂ ਸੁਣਿਆ ਨਾ ਕਦੀ ਹੋਈ ਤਾਂ ਕੋਈ ਲੜਾਈ ਝਗੜਾ ਕੀ, ਕਿਸੇ ਨਾਲ ਉੱਚੀ ਆਵਾਜ਼ ਨਹੀਂ ਉਸ ਮੁੰਡੇ ਨੇ ਗੱਲ ਕੀਤੀ ਸੀ ਅੱਜ ਤਾਈਂ ਜੀ।
ਮੰਗ ਕੀ ਕਰਦਾ ਹੁਣ ਪਰਿਵਾਰ, ਕਿਉਂਕਿ ਸਟੇਟ ਚੇਂਜ ਹੋ ਗਈ ਹੈ, ਹਿਮਾਚਲ ਦੇ ਵਿੱਚ ਇਹ ਘਟਨਾ ਵਾਪਰੀ ਹੈ, ਮੰਗ ਕੀ ਕਰੋਗੇ ਉੱਥੇ ਦੇ ਪ੍ਰਸ਼ਾਸਨ ਨੂੰ ਜਾਂ ਉੱਥੇ ਦੀ ਸਰਕਾਰ ਨੂੰ?
ਮੰਗ ਇਹੀ ਕਰਦੇ ਆ ਜੀ, ਜੋ ਘਟਨਾ ਇਹ ਵਾਪਰੀ ਆ ਉੱਥੇ ਦੇ, ਸਾਨੂੰ ਪੂਰਾ ਇਨਸਾਫ ਦਿਵਾਇਆ ਜਾਵੇ ਅਤੇ ਜਿਹੜਾ ਵੀ ਬੰਦੇ ਇਹਨਾਂ 'ਚ ਜਿੰਨੇ ਵੀ ਹੈਗੇ ਆ, ਉਹ ਜਿੰਨਾ ਮੈਨੂੰ ਫੋਨ 'ਤੇ ਉਹਨਾਂ ਨੇ ਦੱਸਿਆ 20 ਤੋਂ 25 ਬੰਦੇ ਜਿੰਨੇ ਇਨਵੋਲਵ ਸੀਗੇ, ਸਾਰਿਆਂ ਨੂੰ ਅਰੈਸਟ ਪਾਈ ਜਾਵੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਧੰਨਵਾਦ। ਸਾਡੇ ਨਾਲ ਉਹ ਸ਼ਖਸ ਵੀ ਮੌਜੂਦ ਹੈ ਜਿਹੜਾ ਨਵਜੋਤ ਦੇ ਨਾਲ ਕੰਮ ਵੀ ਕਰਦਾ ਹੈ। ਤੁਸੀਂ ਦੱਸਦੇ ਪਏ ਨਵਦੀਪ ਨਾਲ, ਤੁਸੀਂ ਦੱਸਦੇ ਪਏ ਨਵਦੀਪ ਜਿਹੜਾ ਹੈ, ਤੁਸੀਂ ਉਹਨਾਂ ਨਾਲ ਕੰਮ ਕੀਤਾ, ਸੁਭਾਅ ਤੁਸੀਂ ਬਾਖੂਬੀ ਜਾਣਦੇ ਹੋਵੋਗੇ, ਕਿਉਂਕਿ ਚਲੋ ਪਰਿਵਾਰ ਦੇ ਵਿੱਚ ਹੋਰ ਹੁੰਦਾ, ਯਾਰੀ ਦੋਸਤੀ ਦੇ ਵਿੱਚ ਹੋਰ, ਕਿਹੋ ਜਿਹਾ ਸੁਭਾਅ ਦਾ ਮਾਲਕ ਸੀਗਾ? ਲੱਗਦਾ ਸੀਗਾ ਕਿ ਲੜਨ ਵਾਲਾ ਹੈਗਾ ਉਹ?
ਨਹੀਂ ਨਹੀਂ ਭਾਅ ਜੀ, ਬਹੁਤ ਵਧੀਆ ਸੀਗਾ। ਘੱਟੋ ਘੱਟ 5 ਸਾਲ ਹੋ ਗਏ ਆ ਉਸ ਬੰਦੇ ਨਾਲ ਅਟੈਚ ਹੋਇਆ ਨੂੰ। ਬਹੁਤ ਵਧੀਆ ਸੀਗਾ, ਕੋਈ ਉਹਨੂੰ 1 ਰੁਪਏ ਦਾ ਐਬ ਨਹੀਂ ਸੀਗਾ। ਬਹੁਤ ਬੰਦਾ ਵਧੀਆ ਆ। ਜਲੰਧਰ, ਲੁਧਿਆਣਾ ਬੜੀ ਸਾਈਡਾਂ 'ਤੇ ਉਹਦਾ ਕੰਮ ਕੀਤਾ ਅਸੀਂ। ਬਹੁਤ ਕਦੀ ਵੀ ਨਹੀਂ ਡਰਿੰਕ ਤਾਂ ਅਸੀਂ ਸੋਚਿਆ ਵੀ ਨਹੀਂ ਭਾਅ ਜੀ ਕਦੀ ਕਰਦਾ ਹੋਊਗਾ। ਬਹੁਤ ਵਧੀਆ ਸੀਗਾ ਇਨਸਾਨ।
ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਪਰਿਵਾਰ ਨੂੰ ਨਹੀਂ ਪਤਾ ਹੁੰਦਾ, ਯਾਰਾਂ ਦੋਸਤਾਂ ਨੂੰ ਜ਼ਿਆਦਾ ਪਤਾ ਹੁੰਦਾ। ਜਿਹੜਾ ਹਿਮਾਚਲ ਦੇ ਵਿੱਚ ਗੱਲ ਕੀਤੀ ਜਾ ਰਹੀ ਕਿ ਸ਼ਰਾਬ ਨੂੰ ਲੈ ਕੇ, ਲੱਗਦਾ ਤੁਹਾਨੂੰ ਕਿ ਉਹ ਡਰਿੰਕ ਕਰਦਾ ਸੀ ਜਾਂ ਡਰਿੰਕ ਦੇ ਨੇੜੇ ਵੀ ਜਾਂਦਾ ਸੀ?
ਨਹੀਂ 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 ਭਾਅ ਜੀ ਨਹੀਂ, ਸਾਨੂੰ ਘੱਟੋ ਘੱਟ 5 ਸਾਲ ਹੋ ਗਏ ਆ ਜੁੜੇ ਹੋਏ ਨੂੰ, ਕਦੀ ਵੀ ਨਹੀਂ ਅਸੀਂ ਦੇਖਿਆ। ਵਧੀਆ ਨਾਈਸ ਸੀਗਾ ਮੁੰਡਾ, ਬਹੁਤ ਵਧੀਆ ਸੀਗਾ। ਕੋਈ ਨਹੀਂ ਇੱਦਾਂ ਦਾ ਕੋਈ ਉਹਨੂੰ ਐ ਵੀ ਨਹੀਂ ਸੀਗਾ ਭਾਅ ਜੀ ਕੋਈ ਵੀ। ਵਧੀਆ ਸੀ।
ਕੰਮ ਕੀ ਕਰਦਾ ਸੀਗਾ ਨਵਦੀਪ?
ਉਹ ਭਾਅ ਜੀ LD board ਬਣਾਉਂਦੇ ਸੀਗੇ। ਹਾਂਜੀ ਹਾਂਜੀ, ਅਤੇ ਸਾਡੇ ਕੋਲ ਜਿੱਦਾਂ ਬੋਰਡ ਵਗੈਰਾ ਬਣਵਾਉਂਦੇ ਸੀਗੇ, ਫਿਟਿੰਗ ਫੁਟਿੰਗ ਸਾਡੇ ਕੋਲ ਕਰਵਾਉਂਦੇ ਸੀਗੇ। ਵਧੀਆ ਸੀਗਾ, ਕੋਈ ਨਹੀਂ ਇੱਦਾਂ ਦਾ। ਮਾਰਕੀਟ ਦੇ ਵਿੱਚ ਬਹੁਤ ਆ, ਫਗਵਾੜੇ ਦੇ ਵਿੱਚ ਕਾਫੀ ਉਹਦੀ ਬੋਲਬਾਣੀ ਅੱਛੀ ਸੀਗੀ।
ਧੰਨਵਾਦ। ਸੁਣਿਆ ਤੁਸੀਂ, ਜਿਹੜਾ ਕਿਹਾ ਜਾ ਰਿਹਾ ਕਿ ਸ਼ਰਾਬ ਨੂੰ ਲੈ ਕੇ ਆ, ਪਰ ਪਰਿਵਾਰ ਤੇ ਉਹਦੇ ਜਿਹੜੇ ਯਾਰ ਦੋਸਤ ਆ ਜਾਂ ਉਹਦੇ ਜਿੰਨੇ ਵੀ ਮੁਹੱਲਾ ਨਿਵਾਸੀ ਆ, ਦੱਸਦੇ ਪਏ ਆ ਕਿ ਮਿਲਣਸਾਰ ਇੱਕ ਸੁਭਾਅ ਦਾ ਮਾਲਕ ਸੀਗਾ ਤੇ ਸ਼ਰਾਬ ਦੇ ਨੇੜੇ ਵੀ ਨਹੀਂ ਜਾਂਦਾ ਸੀਗਾ। ਜਿਹੜੀ ਹੁਣ ਉਹ ਪੇਸ਼ ਕੀਤਾ ਜਾ ਰਿਹਾ ਕਿ ਸ਼ਰਾਬ ਪੀਣ ਨੂੰ ਲੈ ਕੇ ਇਹ ਝਗੜਾ ਹੋਇਆ, ਉਹਨੂੰ ਸਿਰੇ ਤੋਂ ਜਿਹੜਾ ਪਰਿਵਾਰ ਵੀ ਨਕਾਰ ਰਿਹਾ ਤੇ ਉਹਦੇ ਜਿੰਨੇ ਯਾਰ ਦੋਸਤ ਹੈ ਜਾਂ ਮੁਹੱਲਾ ਨਿਵਾਸੀ ਆ, ਉਹ ਵੀ ਇਸ ਗੱਲ ਨੂੰ ਨਕਾਰਦੇ ਕਿ ਉਹ ਸ਼ਰਾਬ ਦੇ ਨੇੜੇ ਵੀ ਨਹੀਂ ਜਾਂਦਾ ਸੀ। ਖੁਸ਼ੀਆਂ ਸੀਗੀਆਂ ਪਰਿਵਾਰ ਦੇ ਵਿੱਚ, ਕਿਉਂਕਿ 2 ਤਰੀਕ ਨੂੰ ਦੱਸਿਆ ਜਾ ਰਿਹਾ ਕਿ ਉਹਦੇ ਬੇਟੇ ਦਾ ਜਨਮ ਦਿਨ ਸੀ, 1 ਸਾਲ ਦਾ ਬੇਟਾ ਹੈ। ਪਰਿਵਾਰਕ ਮੈਂਬਰ ਦੇ ਵਿੱਚ ਜੀਜਾ ਜੀ ਉਹਨਾਂ ਦੇ ਦੱਸਦੇ ਪਏ ਜਿਹੜੇ ਵਿਦੇਸ਼ ਤੋਂ ਆਏ ਹੋਏ ਸੀਗੇ, ਉਹ ਨਾਲ ਗਏ ਹੋਏ ਸੀਗੇ। ਪਰ ਅਜਿਹੀ ਘਟਨਾ ਕਿ ਕੀ ਨੌਬਤ ਅਜਿਹੀ ਆ ਗਈ ਕਿ ਜਿਹੜਾ ਉਹਨੂੰ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਪਰਿਵਾਰ ਦੇ ਵਿੱਚ ਹੁਣ ਜਿਹੜਾ ਗਮ ਦਾ ਮਾਹੌਲ ਆ, ਇੱਥੇ ਹੱਲੇ ਵੀ ਯਕੀਨ ਨਹੀਂ ਕਿਉਂਕਿ ਹੋ ਰਿਹਾ, ਕਿਉਂਕਿ ਘੁੰਮਣ ਦੇ ਲਈ ਜਿਵੇਂ ਉਹਨਾਂ ਦੇ ਬਜ਼ੁਰਗ ਦੱਸ ਰਹੇ ਆ, ਦਾਦਾ ਜੀ ਦੱਸਦੇ ਸੀਗੇ ਕਿ ਇੱਥੋਂ ਕਹਿ ਕੇ ਗਏ ਬਾਬਾ ਜੀ ਦੇ ਮੱਥਾ ਟੇਕਣ ਲਈ ਚੱਲੇ ਆ, ਪਰ ਉੱਥੇ ਜਾ ਕੇ ਜੇ ਅਜਿਹੀ ਘਟਨਾ ਵਾਪਰੀ ਹੈ। ਹੁਣ ਪਰਿਵਾਰ ਦੇ ਵਿੱਚ ਵੀ ਗਹਿਰਾ ਸਦਮਾ ਹੈ, ਯਕੀਨ ਨਹੀਂ ਆ ਰਿਹਾ, ਕਿਉਂਕਿ ਬੱਚੇ ਦਾ ਜਨਮ ਦਿਨ ਜਿਹੜਾ ਮਨਾਇਆ ਸੀ, ਖੁਸ਼ੀਆਂ ਆ ਜਿਹੜੇ ਹੁਣ ਇਸ ਵੇਲੇ ਮਾਤਮ ਦੇ ਵਿੱਚ ਤਬਦੀਲ ਹੋਈਆਂ। ਹਾਲੇ ਪੋਸਟਮਾਰਟਮ ਹੋ ਰਿਹਾ ਹਿਮਾਚਲ ਦੇ ਵਿੱਚ, ਜਿਸ ਤੋਂ ਬਾਅਦ ਡੈੱਡ ਬੋਡੀ ਇੱਥੇ ਪਹੁੰਚੂਗੀ ਤੇ ਜਿਹੜਾ ਅੰਤਿਮ ਸੰਸਕਾਰ ਜਿਹੜਾ phagwara ਦੇ ਵਿੱਚ ਕੀਤਾ ਜਾਊਗਾ। ਹਨੀ ਦੇ ਨਾਲ ਮਨੀਸ਼ ਬਾਵਾ, PTC news, Phagwara.